ਇਹਨਾਂ ਬਾਰਾਂ ਜਥਿਆਂ ਚੋਂ ਸ਼ਹੀਦਾਂ ਦੀ ਮਿਸਲ ਦਾ ਜਥੇਦਾਰ ਇਹ ਬਾਬਾ ਦੀਪ ਸਿੰਘ ਚੁਣਿਆ ਗਿਆ ਸੀ। ਖੈਰ, ਚੱਪੜ ਚਿੜੀ ਦੇ ਮੈਦਾਨ ਅੰਦਰ ਘਮਸਾਨ ਦਾ ਯੁੱਧ ਹੋਇਆ। ਜੇ ਇਤਿਹਾਸ ਵਾਚਣਾ ਹੋਵੇ, ਭਾਈ ਰਤਨ ਸਿੰਘ ਭੰਗੂ ਨੂੰ ਪੜ੍ਹਿਓ, ਕਹਿੰਦੇ ਐਸਾ ਜੰਗ ਲੜਿਆ ਇਸ ਬਾਪੂ ਨੇ। ਬਾਬਾ ਬੰਦਾ ਸਿੰਘ ਬਹਾਦਰ ਨੇ ਸਮੁੱਚੇ ਸਿੱਖ ਪੰਥ ਵੱਲੋਂ ਇਸ ਬਾਪੂ ਬਾਬਾ ਦੀਪ ਸਿੰਘ ਨੂੰ ਜ਼ਿੰਦਾ ਸ਼ਹੀਦ ਦਾ ਖਿਤਾਬ ਦਿੱਤਾ। ਸਮਾਂ ਆਇਆ, ਬਾਬਾ ਬੰਦਾ ਸਿੰਘ ਬਹਾਦਰ ਸ਼ਹਾਦਤ ਦੀ ਅਵਧੀ ਮਾਣ ਗਿਆ ਤੇ ਜਿਹੜਾ ਸ਼ਹੀਦ ਹੈ, ਜੈਕਾਰ ਕੀ ਉਹ ਧਰਮੀਓ ਕਾ, ਉਹਦੀ ਜੈ ਜੈਕਾਰ ਹੀ ਰਹਿੰਦੀ ਹੈ। ਬਾਬਾ ਦੀਪ ਸਿੰਘ ਫਿਰ ਦਮਦਮਾ ਸਾਹਿਬ ਆ ਕੇ ਟਿਕ ਗਏ, ਕਲਮ ਚੁੱਕ ਲਈ। ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਗੁਰਮੁਖੀ ਵਿੱਚ ਲਿਖੇ, ਇੱਕ ਪਰਸ਼ੀਅਨ ਲੈਂਗੁਏਜ ਵਿੱਚ ਲਿਖਿਆ। ਇਹ ਜਿਹੜੇ ਚਾਰ ਸਰੂਪ ਸਨ, ਦੋ ਸੇਰ ਸੋਨਾ ਲੈ ਕੇ ਪਿਘਲਾ ਕੇ ਉਹਦੀ ਸ਼ਾਹੀ ਬਣਾ ਕੇ ਪਹਿਲਾ ਸਰੂਪ ਜਿਹੜਾ ਸੋਨੇ ਨਾਲ ਲਿਖਿਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਭੇਟ ਕੀਤਾ ਗਿਆ। ਦੂਸਰਾ ਸਰੂਪ ਸ਼੍ਰੀ ਕੇਸਗੜ੍ਹ ਸਾਹਿਬ, ਤੀਸਰਾ ਸਰੂਪ ਸ਼੍ਰੀ ਪਟਨਾ ਸਾਹਿਬ ਤੇ ਚੌਥਾ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਵਿਖੇ। ਤੇ ਬੇਅੰਤ ਗੁੜਕੇ ਸਾਹਿਬ, ਬੇਅੰਤ ਬਾਣੀਆਂ ਲਿਖੀਆਂ, ਪੋਥੀਆਂ ਲਿਖੀਆਂ। ਅੱਜ ਵੀ ਕਿਤੇ ਉਸ ਮਹਾਂਪੁਰਸ਼ ਦੇ ਦਮਦਮਾ ਸਾਹਿਬ ਪਏ ਗੁੜਕਾ ਸਾਹਿਬ ਦੇ ਦੀਦਾਰੇ ਕਰੋ, ਕਮਰ ਕੱਸੇ ਦਾ ਗੁੜਕਾ ਸਾਹਿਬ, ਉਹਦੀ ਕਾਇਆ ਵੇਖੋ, ਉਹਦੇ ਅੰਗ ਤੱਕੋ, ਉਹਦਾ ਆਕਾਰ ਵੇਖੋ ਤੇ ਸਮਝ ਲੱਗ ਜਾਵੇਗੀ ਵੀ ਇਹ ਖੰਡਾ ਖੜਕਾਉਣ ਵਾਲਾ, ਇਹ ਤਲੀ ਤੇ ਸਿਰ ਟਿਕਾਉਣ ਵਾਲਾ ਕੋਈ ਮਾਮੂਲੀ ਨਹੀਂ ਹੈ। ਇੰਨਾ ਜਿਸ ਮਹਾਂਪੁਰਸ਼ ਦਾ ਨਿਤਨੇਮ ਹੋਵੇ, ਉਹੀ ਮੌਤ ਨੂੰ ਟਿਚਰਾਂ ਕਰ ਸਕਦਾ ਹੈ, ਦੂਜਾ ਨਹੀਂ ਕਰ ਸਕਦਾ। ਉਹ ਰੋਜ਼ ਗੁੜਕਾ ਸਾਹਿਬ ਪੜ੍ਹਦੇ ਸਨ। ਬੇਅੰਤ ਬਾਣੀਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬਾਣੀਆਂ, ਜਪਜੀ, ਆਨੰਦ, ਹੋਰ ਬੇਅੰਤ ਬਾਣੀਆਂ, ਦਸਮ ਬਾਣੀਆਂ, ਚੰਡੀ ਦੀ ਵਾਰ, ਅਕਾਲ ਉਸਤਤ, ਜਾਪ ਸਾਹਿਬ, ਸਵਈਏ, ਬੇਅੰਤ ਬਾਣੀਆਂ ਉਸ ਗੁੜਕਾ ਸਾਹਿਬ ਵਿੱਚ ਦਰਜ ਨੇ। ਉਸ ਮਹਾਂਪੁਰਸ਼ ਦੇ ਕਮਰ ਕੱਸੇ ਵਿਚਲਾ ਗੁੜਕਾ ਸੀ। ਖੈਰ, ਤਕਰੀਬਨ ਗਿਆਰਾਂ ਬਾਰਾਂ ਵਰੇ ਇੱਥੇ ਬੈਠ ਕਰਕੇ ਬਾਣੀ ਲਿਖੀ ਉਸ ਮਹਾਂਪੁਰਸ਼ ਨੇ। ਅੱਜ ਸਮਾਂ ਆਇਆ, ਭਾਰਤ ਵਰਸ਼ ਦੇ ਅੰਦਰ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਨਿਰੰਕਾਰੀ ਦੇ ਇਸ ਅਗੰਮੀ ਸਿੱਖ ਪੰਥ ਨੂੰ, ਗੁਰੂ ਗੋਬਿੰਦ ਕੇ ਖਾਲਸਾ ਪੰਥ ਨੂੰ ਜੜੋਂ ਪੁੱਟਣ ਲਈ ਇੱਥੇ ਬੜੇ ਤੂਫਾਨ ਆਉਂਦੇ ਰਹੇ ਨੇ, ਬੜੇ ਤੂਫਾਨ ਆਏ ਨੇ, ਬੜੇ ਤੂਫਾਨ ਆਉਂਦੇ ਰਹਿਣੇ ਨੇ। ਪਰ ਮੈਂ ਫਿਰ ਕਹਿ ਦਵਾਂ, ਗੁਰੂ ਗੋਬਿੰਦ ਸਿੰਘ ਨੇ ਇੱਕ ਬੋਲ ਕਿਹਾ ਸੀ, ਉਹ ਕਹਿੰਦੇ ਪਹਿਲੇ ਪਿਤਾ ਕਟਾਇਆ, ਚਮਕੌਰ ਦੀ ਗੜ੍ਹੀ ਸੀ। ਕਹਿੰਦੇ ਪਹਿਲੇ ਪਿਤਾ ਕਟਾਇਆ, ਅਬ ਬੇਟੇ ਕਟਵਾਊਂਗਾ, ਨਾਨਕ ਕਾ ਬਾਗ ਖੂਨੀ ਜਿਗਰ ਸੇ ਨਹਿਲਾਊਂਗਾ। ਬਾਪ ਕਟਵਾਇਆ ਏ, ਇਹ ਬੂਟਾ ਕਿਤੇ ਸੁੱਕ ਨਾ ਜਾਵੇ, ਸਿੱਖੀ ਦਾ ਬੂਟਾ ਕਿਤੇ ਮੁਰਝਾ ਨਾ ਜਾਵੇ, ਇਹਦੇ ਲਈ ਚਾਰ ਬੱਚੇ ਕਟਵਾ ਕੇ ਇਹਦੀਆਂ ਜੜ੍ਹਾਂ ਨੂੰ ਹਰਿਆਂ ਭਰਿਆਂ ਕਰਨਾ ਹੈ। ਰਹਿੰਦੀ ਦੁਨੀਆ ਤੱਕ ਇਹ ਬੂਟਾ ਕਦੇ ਸੁੱਕੇਗਾ ਨਹੀਂ। ਇਹਨੂੰ ਕੌਣ ਸੁਕਾ ਸਕਦਾ? ਇੱਥੇ ਬੜੇ ਝੱਖੜ ਆਏ ਨੇ। ਇਹਨਾਂ ਹੀ ਝੱਖੜਾਂ ਚੋਂ ਇੱਕ ਝੱਖੜ ਅਹਿਮਦ ਸ਼ਾਹ ਅਬਦਾਲੀ ਦੇ ਹੁਕਮ ਵਿੱਚ ਆਇਆ ਹੈ, ਉਹ ਬਾਬਾ ਦੀਪ ਸਿੰਘ। ਉਸ ਮਹਾਂਪੁਰਸ਼ ਦੇ ਕੰਨੀ ਇੱਕ ਖਬਰ ਪਈ ਹੈ ਵੀ ਹਰਮੰਦਰ ਸਾਹਿਬ ਢਾਹ ਕੇ ਪਾਕ ਸਰੋਵਰ ਪੂਰ ਦਿੱਤਾ ਗਿਆ ਹੈ। ਅਹਿਮਦ ਸ਼ਾਹ ਦੁਰਾਨੀ, ਜਿਹਨੂੰ ਅਬਦਾਲੀ ਵੀ ਕਹਿੰਦੇ ਨੇ, ਇਹ ਬੜਾ ਬਾਹੂਬਲੀ ਬਾਦਸ਼ਾਹ ਹੋਇਆ ਹੈ। ਮੁਲਤਾਨ ਵਿੱਚ ਜੰਮਿਆ ਸੀ, ਅੱਜ ਕੱਲ੍ਹ ਪਾਕਿਸਤਾਨ ਦਾ ਇਲਾਕਾ ਹੈ। ਸਤਾਰਾਂ ਸੌ ਬਾਈ ਵਿੱਚ ਕਹਿੰਦੇ ਇਹਦਾ ਜਨਮ ਹੋਇਆ ਸੀ ਔਰ ਥੋੜੇ ਹੀ ਸਮੇਂ ਦੇ ਵਿੱਚ ਇਹ ਅਹਿਮਦ ਸ਼ਾਹ ਅਬਦਾਲੀ, ਅਹਿਮਦ ਖਾਨ ਅਬਦਾਲੀ, ਇਸ ਨੂੰ ਅਹਿਮਦ ਸ਼ਾਹ ਦੁਰਾਨੀ ਵੀ ਕਹਿੰਦੇ ਨੇ। ਇਸ ਬਾਦਸ਼ਾਹ ਨੇ ਥੋੜੇ ਸਮੇਂ ਦੇ ਵਿੱਚ ਬੜੀ ਪ੍ਰਸਿੱਧੀ ਖੱਟੀ ਹੈ। ਥੋੜੇ ਹੀ ਸਮੇਂ ਦੇ ਅੰਦਰ ਜਦੋਂ ਇਹਦਾ ਬਾਦਸ਼ਾਹ, ਇਹਦਾ ਆਗੂ ਨਾਦਰ ਸ਼ਾਹ ਅਫਸਾਰ, ਉਸ ਦੀ ਮੌਤ ਹੋਈ ਨਾ, ਉਸ ਦੀ ਮੌਤ ਤੋਂ ਬਾਅਦ ਅਫਗਾਨਿਸਤਾਨ ਦਾ ਇਹ ਬਾਦਸ਼ਾਹ ਬਣਿਆ। ਦੁਰਾਨੀ ਅੰਪਾਇਰ, ਦੁਰਾਨੀ ਡਾਇਨੈਸਟੀ ਇਹਨੇ ਐਸਟੈਬਲਿਸ਼ ਕੀਤੀ, ਇਹਦਾ ਕਰਕੇ ਹੀ ਹੋਂਦ ਵਿੱਚ ਆਈ ਸੀ। ਸਤਾਰਾਂ ਸੌ ਅੜਤਾਲੀ ਤੋਂ ਸਤਾਰਾਂ ਸੌ ਸਤਾਹਠ ਈਸਵੀ ਦੇ ਸਮੇਂ ਵਿੱਚ ਇਸ ਬਾਦਸ਼ਾਹ ਨੇ ਭਾਰਤ ਵਰਸ਼ ਉੱਤੇ ਸੱਤ ਹਮਲੇ ਕੀਤੇ ਔਰ ਕੋਈ ਮਾਈ ਕਾ ਲਾਲ ਨਹੀਂ ਜੰਮਿਆ ਇਸ ਭਾਰਤ ਵਰਸ਼ ਦੀ ਧਰਤੀ ਨੇ ਜਿਹੜਾ ਇਹਨੂੰ ਰੋਕ ਸਕਦਾ। ਜਦੋਂ ਇਹਨੂੰ ਨੱਥ ਪਾਈ ਹੈ ਤੇ ਪੰਜਾਬ ਵਿੱਚ ਵੜਦਿਆਂ ਸਿੰਘਾਂ ਨੇ ਪਾਈ ਹੈ। ਦਿੱਲੀ ਨੂੰ ਲੁੱਟ ਕੇ ਤੁਰਦਾ ਸੀ, ਅਫਗਾਨਿਸਤਾਨ ਨੂੰ ਚਲਿਆ ਜਾਂਦਾ ਸੀ। ਇੱਥੇ ਬੜੀਆਂ ਬੜੀਆਂ ਅੰਪਾਇਰਸ, ਬੜੇ ਬੜੇ ਰਾਜਾ ਰਹਿੰਦੇ ਸਨ, ਪਰ ਉਹਦੇ ਅੱਗੇ ਕੋਈ ਟਿਕ ਨਹੀਂ ਸੀ ਪਾਉਂਦਾ। ਬਾਦਸ਼ਾਹ ਦਿੱਲੀ ਨੂੰ ਲੁੱਟ ਕੇ ਤੁਰਦਾ ਸੀ, ਇਹਦੇ ਸਾਹਮਣੇ ਕੋਈ ਖਲੋਣ ਵਾਲਾ ਨਹੀਂ ਸੀ। ਯਾਦ ਰੱਖਿਓ, ਜਦੋਂ ਪੰਜਾਬ ਦੀ ਹੱਦ ਅੰਦਰ ਆਉਂਦਾ, ਜਦੋਂ ਸਿੰਘਾਂ ਦੇ ਇਲਾਕੇ ਅੰਦਰ ਆਉਂਦਾ ਤੇ ਸਿੰਘ ਇਸ ਨੂੰ ਲੁੱਟ ਲੈਂਦੇ ਸਨ। ਉਂਗਲਾਂ ਤੇ ਦੰਦੀਆਂ ਵੱਢਦਾ ਸੀ ਵੀ ਜਿਹਦੇ ਸਾਹਮਣੇ ਕੋਈ ਅੱਖਾਂ ਚੱਖਾਂ ਨਾ ਪਾਵੇ, ਉਹਨੂੰ ਲੁੱਟਣ ਵਾਲਾ ਕਿਹੜਾ ਪੈਦਾ ਹੋ ਗਿਆ। ਹੁਣ ਸਮਾਂ ਆਇਆ, ਸਭ ਤੋਂ ਵੱਡਾ ਜੰਗ ਇਹਨੇ ਥਰਡ ਬੈਟਲ ਆਫ ਪਾਣੀਪਤ ਜਿਹਨੂੰ ਕਹਿੰਦੇ ਹੋ, ਹਿਸਟਰੀ ਵਿੱਚ ਪੜ੍ਹਾਈ ਜਾਂਦੀ ਹੈ ਬੱਚਿਆਂ ਨੂੰ। ਭਾਰਤ ਵਰਸ਼ ਵਿੱਚ ਇੱਕ ਮਰਾਠਾ ਅੰਪਾਇਰ ਬੜੀ ਤਕੜੀ ਸੀ, ਮਰਾਠੇ ਬੜੇ ਦਲੇਰ ਸਨ।
ਅਬਦਾਲੀ ਦੇ ਨਾਲ ਟਕਰਾਏ ਨੇ ਪਾਣੀਪਤ ਦੇ ਮੈਦਾਨ ਅੰਦਰ ਤੇ ਅਬਦਾਲੀ ਨੇ ਬੁਰੀ ਤਰ੍ਹਾਂ ਹਰਾਇਆ ਹੈ ਮਰਾਠਿਆਂ ਨੂੰ। ਇਹ ਜੰਗ ਜਿੱਤ ਕੇ ਇਹਦਾ ਹੰਕਾਰ ਹੋਰ ਅਵਧੀ ਤੇ ਚੜ ਗਿਆ। ਇਹਦਾ ਹੰਕਾਰ ਚਮਕਿਆ ਹੈ, ਤਕੱਬਰ ਚਮਕਿਆ ਹੈ। ਅਫਗਾਨੀਆਂ ਦਾ ਇੱਥੇ ਰਾਜ ਹੋ ਗਿਆ। ਔਰ ਇਸ ਬਾਦਸ਼ਾਹ ਨੇ ਜਦੋਂ ਭਾਰਤ ਵਰਸ਼ ਨੂੰ ਸਤਾਰਾਂ ਸੌ ਸਤਵੰਜਾ ਈਸਵੀ ਉੱਪਰ ਹਮਲਾ ਕਰਨ ਦੌਰਾਨ ਲੁੱਟਿਆ, ਇਹ ਲਾਹੌਰ ਠਹਿਰਿਆ ਆਪਣੇ ਪੁੱਤਰ ਤੈਮੂਰ ਨੂੰ, ਤੈਮੂਰ ਦੁਰਾਨੀ ਨੂੰ ਲਾਹੌਰ ਦਾ ਗਵਰਨਰ ਥਾਪ ਦਿੱਤਾ ਤੇ ਨਾਲ ਜਹਾਨ ਖਾਂ ਵਰਗੇ, ਖਾਨ ਬਹਾਦਰ ਵਰਗੇ ਬੜੇ ਬੜੇ ਜਰਨੈਲ ਦਿੱਤੇ ਗਏ। ਤੇ ਇੱਕ ਗੱਲ ਪੁੱਛੀ ਸੀ ਆਪਣੇ ਭਰੇ ਦਰਬਾਰ ਅੰਦਰ ਵੀ ਚੋਰਾਂ ਨੂੰ ਮੋਰ ਕਿੱਥੋਂ ਪੈ ਗਏ ਨੇ? ਮੈਂ ਭਾਰਤ ਵਰਸ਼ ਨੂੰ ਲੁੱਟ ਲਵਾਂ, ਦਿੱਲੀ ਤੋਂ ਚੱਲ ਪੈਂਦਾ ਹਾਂ, ਮੇਰੇ ਸਾਹਮਣੇ ਨਾ ਮੁਗਲ ਖਲੋ ਸਕਦੇ ਨੇ, ਅਫਗਾਨੀਆਂ ਦਾ ਇੰਨਾ ਜ਼ੋਰ ਸੀ, ਨਾ ਮਰਾਠੇ ਖਲੋ ਸਕੇ, ਨਾ ਰਾਜਪੂਤ ਖਲੋ ਸਕੇ, ਪਰ ਮੈਨੂੰ ਰਾਤ ਨੂੰ ਲੁਟੇਰੇ ਪੈਂਦੇ ਨੇ, ਲੁੱਟ ਕੇ ਪਤਾ ਨਹੀਂ ਕਿੱਥੇ ਚਲੇ ਜਾਂਦੇ ਨੇ। ਗੁਰਿੱਲਾ ਯੁੱਧ ਨੀਤੀ ਨਾਲ ਸਿੰਘ ਲੜਦੇ ਸਨ ਕਿਉਂਕਿ ਗਿਣਤੀ ਘਟ ਗਈ ਸੀ। ਲੁੱਟ ਘਸੁੱਟ ਮਚਾ ਕੇ ਪਤਾ ਨਹੀਂ ਕਿੱਥੇ ਚਲੇ ਜਾਂਦੇ ਨੇ। ਐ ਜਹਾਨ ਖਾਨ, ਐ ਤੈਮੂਰ, ਮੈਨੂੰ ਦੱਸੋ ਇਹ ਹੈ ਕੌਣ? ਤੁਹਾਡੇ ਗੁਰੂ ਗੋਬਿੰਦ ਸਿੰਘ ਦੀ ਬਰਕਤ ਨੂੰ ਮੁਗਲੀਆ ਸਲਤਨਤ ਨੇ, ਅਫਗਾਨੀਆਂ ਨੇ ਵੀ ਸਲਾਹਿਆ ਹੈ। ਹਿੰਦੂਇਜ਼ਮ ਦੇ ਬੜੇ ਬੜੇ ਲਾਲਾ ਦੌਲਤ ਰਾਏ ਵਰਗੇ ਅਰਬੀ ਫਾਰਸੀ ਦੇ ਕਵੀਆਂ ਨੇ ਸਲਾਹਿਆ ਹੈ। ਮੈਂ ਖਾਸ ਉਹਨਾਂ ਨੂੰ ਬੇਨਤੀ ਕਰਦਾ ਹੁੰਦਾ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਦੇ ਪਾਕ ਅੰਮ੍ਰਿਤ ਤੇ ਭਰੋਸਾ ਨਹੀਂ ਹੈ, ਉਹ ਧਿਆਨ ਦੇਣ, ਉਹਨਾਂ ਨਾਲੋਂ ਲੱਖਾਂ ਗੁਣਾ ਇਹ ਅਫਗਾਨ ਚੰਗੇ ਨੇ, ਮੁਸਲਮਾਨ ਚੰਗੇ ਨੇ, ਜਿਨ੍ਹਾਂ ਹਮਲਾ ਤੇ ਕੀਤਾ ਹਰਿਮੰਦਰ ਸਾਹਿਬ ਤੇ। ਪਰ ਇਹਨਾਂ ਉਹਨਾਂ ਨੂੰ ਖਿਆਲ ਸੀ ਵੀ ਗੁਰੂ ਗੋਬਿੰਦ ਸਿੰਘ ਦੇ ਅੰਮ੍ਰਿਤ ਦੀ ਤਾਕਤ ਹੈ, ਇਹ ਅੰਮ੍ਰਿਤ ਛਕ ਕੇ ਅਬਦਾਲੀ ਤੇਥੋਂ ਤੇ ਕੀ ਖਾਲਸਾ ਮੌਤ ਤੋਂ ਵੀ ਨਹੀਂ ਡਰਦਾ। ਉਹਨੇ ਬੜਾ ਸੁੰਦਰ ਕਿਹਾ। ਅਫਗਾਨੀਆਂ ਨੇ ਜਵਾਬ ਦਿੱਤਾ ਸੀ ਇਸ ਅਹਿਮਦ ਸ਼ਾਹ ਦੁਰਾਨੀ ਨੂੰ, ਕੀ ਆਖਣ ਲੱਗੇ? ਮੁਰਸ਼ਦ ਇਨਕਾ ਵਲੀ ਭਇਓ ਹੈ। ਗੁਰੂ ਗੋਬਿੰਦ ਸਿੰਘ ਇਹਨਾਂ ਦਾ ਮੁਰਸ਼ਦ ਹੋਇਆ ਹੈ ਔਰ ਬੜਾ ਵਲੀ, ਬੜੀਆਂ ਅਜ਼ਮਤਾਂ, ਬੜੀਆਂ ਕਰਾਮਾਤਾਂ ਦਾ ਮਾਲਕ ਹੋਇਆ ਹੈ। ਮੁਰਸ਼ਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਇਓ ਹੈ, ਐਸੀ ਗਇਓ ਕਲਾਮ ਬਤੈ ਹੈ, ਜਿਸੇ ਪੜ ਸੁਦਾ ਜੇ ਲੈ ਹੈ, ਸੋਈ ਪਿਲਾਏ ਲੋਗਨ ਕੇ ਤਾਈ, ਸਿਆਰਗ ਤੇ ਸਿੰਘ ਲੇਤ ਬਨਾਈ, ਅਵਰ ਸਭਨ ਕੋ ਜੀਵ ਚੌਰਾਸੀ, ਮਾਨਤ ਆਪਨ ਤਾਹੇ ਅਬਿਨਾਸੀ। ਕਹਿੰਦੇ ਇਹਨਾਂ ਦਾ ਮੁਰਸ਼ਦ ਹੋਇਆ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ। ਤੇ ਕਿੱਦਾਂ ਦਾ ਮੁਰਸ਼ਦ ਸੀ ਜੀ? ਵਲੀ ਭਇਓ ਹੈ, ਬੜਾ ਵਲੀ, ਬੜੀਆਂ ਅਜ਼ਮਤਾਂ ਦਾ ਮਾਲਕ ਆ।
ਉਹਨੇ ਕੀ ਦਿੱਤਾ ਇਹਨਾਂ ਨੂੰ ਜਿਹੜਾ ਇਹ ਡਰਦੇ ਨਹੀਂ? ਕਹਿੰਦੇ ਇਨਕੋ ਆਬੇ ਹਯਾਤ ਦਇਓ ਹੈ, ਅੰਮ੍ਰਿਤ ਦਿੱਤਾ ਹੈ, ਅੰਮ੍ਰਿਤ। ਤੇ ਅਬਦਾਲੀ ਨੇ ਪੁੱਛਿਆ ਵੀ ਇਹ ਆਬੇ ਹਯਾਤ ਇਹ ਬਣਦਾ ਕਿੱਦਾਂ ਹੈ? ਤੇ ਉਹ ਅਫਗਾਨ ਆਖਣ ਲੱਗੇ, ਐਸੀ ਗਇਓ ਕਲਾਮ ਬਤੈ ਹੈ ਜਿਸੇ ਪੜ ਸੁਦਾ ਜੇ ਲੈ ਹੈ। ਕਹਿੰਦੇ ਇੱਕ ਕਲਾਮ, ਬਾਣੀ ਨੂੰ ਕਲਾਮ ਕਿਹਾ ਉਹਨਾਂ ਨੇ ਆਪਣੀ ਭਾਸ਼ਾ ਵਿੱਚ। ਕਹਿੰਦੇ ਕਲਾਮ ਪੜ੍ਹਦਾ ਹੈ, ਇਹਨਾਂ ਦੇ ਪੰਜ ਸਿੰਘ ਇਕੱਠੇ ਹੋ ਕੇ ਕਲਾਮ ਪੜ੍ਹਦੇ ਨੇ, ਉਹ ਬਾਟੇ 'ਚ ਪਾਣੀ ਜਿਹਾ ਪਾ ਲੈਂਦੇ ਨੇ, ਉਹ ਕਲਾਮ ਦੀ ਬਰਕਤ ਨਾਲ ਆਬੇ ਹਯਾਤ ਬਣ ਜਾਂਦਾ। ਸੋਈ ਪਿਲਾਏ ਲੋਗਨ ਕੇ ਤਾਈ। ਉਹ ਜਾਤ ਨਹੀਂ ਵੇਂਦੇ, ਉਹ ਵਰਣ ਨਹੀਂ ਵੇਂਦੇ, ਉਹ ਊਚ ਨੀਚ ਨਹੀਂ ਵੇਂਦੇ, ਇੱਕੇ ਬਾਟੇ ਦੇ ਨਾਲ ਜਦੋਂ ਛਕਦੇ ਨੇ, ਆਖਣ ਲੱਗੇ ਸੋਈ ਪਿਲਾਏ ਲੋਗਨ ਕੇ ਤਾਈ ਸਿਆਰਗ ਤੇ ਸਿੰਘ ਲੇਤ ਬਣਾਈ। ਸਿਆਰਗ ਕਹਿੰਦੇ ਨੇ ਗਿੱਦੜ ਨੂੰ ਤੇ ਸਿੰਘ ਕਹਿੰਦੇ ਨੇ ਅਰਬੀ ਫਾਰਸੀ ਅੰਦਰ ਸ਼ੇਰ ਨੂੰ। ਜਦੋਂ ਉਹ ਬਾਣੀ ਨਾਲ ਤਿਆਰ ਕੀਤਾ ਆਬੇ ਹਯਾਤ, ਕੋਈ ਵੀ ਛਕੇ, ਚਾਹੇ ਵਜੂਦ ਕਰਕੇ ਕਿਤਨਾ ਵੀ ਕੱਚਾ ਕੂਲਾ ਕਿਉਂ ਨਾ ਹੋਵੇ, ਗਿੱਦੜ ਕਿਉਂ ਨਾ ਹੋਵੇ, ਸ਼ੇਰ ਬਣ ਜਾਂਦਾ ਹੈ। ਮੌਤ ਨੂੰ ਮੌਤ ਨੂੰ ਟਿਚਰਾਂ ਕਰਨ ਲੱਗ ਪੈਂਦਾ ਹੈ। ਪਤਾ ਨਹੀਂ ਕੀ ਨਸ਼ਾ ਹੈ ਅੰਮ੍ਰਿਤ ਦਾ। ਅਵਰ ਸਭਨ ਕੋ ਜੀਵ ਚੌਰਾਸੀ, ਅਵਰ ਸਭਨ ਕੋ ਜੀਵ ਚੌਰਾਸੀ, ਮਾਨਤ ਆਪ ਤਾਹੇ ਅਬਿਨਾਸੀ। ਦੁਨੀਆ ਨੂੰ ਨਾਸ਼ਵਾਨ ਸਮਝਦੇ ਨੇ ਤੇ ਆਪਣੇ ਆਪ ਨੂੰ ਅਮਰ ਸਮਝਦੇ ਨੇ। ਜਿਹੜਾ ਧਰਮ ਲਈ ਸਿਰ ਵਾਰੇ ਉਹ ਅਮਰ ਹੈ। ਦੁਨਿਆਵੀ ਲੋਕ ਨਾਸ਼ਵਾਨ ਨੇ ਜਿਹੜੇ ਕੌਮ ਲਈ ਕੁਝ ਕਰ ਨਾ ਸਕੇ। ਬਾਬਾ ਦੀਪ ਸਿੰਘ ਦਾ ਸਰੀਰ ਨਹੀਂ ਰਿਹਾ ਪਰ ਨਾਮ ਕਰਕੇ ਅਮਰ ਹੋ ਗਿਆ ਬਾਪੂ। ਖਾਲਸੇ ਅਮਰ ਹੁੰਦੇ ਨੇ। ਕਹਿੰਦੇ ਇਹ ਮੁਸਲਮਾਨ ਵੀਰ ਸਾਡੇ ਮੁਰਸ਼ਦ ਬਾਬਤ ਤੇ ਅੰਮ੍ਰਿਤ ਬਾਬਤ ਭਰੋਸਾ ਰੱਖਦੇ ਨੇ। ਅਬਦਾਲੀ ਜਿਹੜਾ ਵੀ ਛਕਦਾ ਹੈ ਸ਼ੇਰ ਬਣ ਜਾਂਦਾ ਹੈ। ਅਬਦਾਲੀ ਕਹਿੰਦਾ ਭਾਰਤ ਗਿੱਦੜਾਂ ਦਾ ਦੇਸ਼ ਹੈ, ਗੁਲਾਮਾਂ ਦਾ ਦੇਸ਼ ਹੈ, ਇਹ ਸਾਡੇ ਸਾਹਮਣੇ ਕਿਵੇਂ ਟਿਕ ਸਕਦੇ ਨੇ? ਤੇ ਕਹਿੰਦੇ ਇਹਨਾਂ ਦਾ ਮੁਰਸ਼ਦ ਐਸਾ ਹੀ, ਉਹ ਬਣਾਉਂਦਾ ਹੀ ਗਿੱਦੜੋਂ ਸ਼ੇਰ ਹੈ। ਤੇ ਅਬਦਾਲੀ ਦੇ ਮੂੰਹੋਂ ਇਹ ਬੋਲ ਨਿਕਲੇ ਸੀ ਵੀ ਜੇ ਇਹਨਾਂ ਦਾ ਮੁਰਸ਼ਦ ਐਸਾ ਹੈ, ਜੇ ਇਹਨਾਂ ਕੋਲ ਆਬੇ ਹਯਾਤ ਹੈ, ਜਹਾਨ ਖਾਂ ਆ ਖਾਨ ਬਹਾਦਰ ਹੈ ਤੈਮੂਰ ਦੁਰਾਨੀ, ਯਾਦ ਰੱਖਿਓ, ਸਾਂਭ ਲਵੋ, ਨਹੀਂ ਤੇ ਇੱਕ ਨਾ ਇੱਕ ਦਿਨ ਭਾਰਤ ਤੇ ਰਾਜ ਇਹਨਾਂ ਦਾ ਹੋਣਾ ਹੈ। ਕਹਿੰਦੇ ਹੋਣਾ ਕੀ ਚਾਹੀਦਾ ਹੈ? ਕਹਿੰਦੇ ਦੋ ਗੱਲਾਂ ਨੇ, ਇੱਕ ਖੰਡੇ ਦਾ ਬਾਟਾ ਖੋਹ ਲਵੋ, ਜੋ ਇਹਨਾਂ ਨੂੰ ਗਿੱਦੜੋਂ ਸ਼ੇਰ ਬਣਾਉਂਦਾ ਹੈ। ਪਤਾ ਨਹੀਂ ਕੈਸਾ ਲੋਹੇ ਦੇ ਚਣਿਆਂ ਦਾ ਲੋਹੇ ਦੇ ਚਣਿਆਂ ਦਾ ਵਜੂਦ ਮਿਟਾਉਣ ਦੀਆਂ ਬਰਕਤਾਂ ਨੇ। ਜੇ ਕਿਤੇ ਕੱਟ ਵੱਢ ਫੱਟ ਲੱਗ ਵੀ ਜਾਣ ਤੇ ਇੱਕ ਇਹਨਾਂ ਕੋਲ ਆਬੇ ਹਯਾਤ ਦਾ ਸਰੋਵਰ ਹੈ, ਚੁੱਭੀ ਲਾ ਕੇ ਨਵੇਂ ਨਰੋਏ ਹੋ ਜਾਂਦੇ ਨੇ। ਤੇ ਮੈਂ ਪੁੱਛਿਆ, ਗੁਰੂ ਗ੍ਰੰਥ ਸਾਹਿਬ ਤੇਰੇ ਦਰ ਉੱਤੇ ਆਇਆ ਗੁਰੂ ਰਾਮਦਾਸ, ਤੇਰੇ ਸਰੋਵਰ ਤੇ ਤੇਰੀ ਨਜ਼ਰ ਪੈ ਜਾਵੇ ਜੇ ਸਿੱਖ ਤੇ ਉਹ ਨਵਾਂ ਨਰੋਆ ਹੁੰਦਾ ਕਿ ਨਹੀਂ? ਅੱਜ ਕੱਲ ਕਈ ਪੂਛਾਂ ਚੁੱਕੀ ਫਿਰਦੇ ਵੀ ਸਰੋਵਰਾਂ 'ਚ ਕੀ ਰੱਖਿਆ, ਹਰਿਮੰਦਰ ਸਾਹਿਬ ਕੀ ਰੱਖਿਆ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ। ਕਿਰਪਾ ਮਈ ਨਜ਼ਰ ਹੋ ਜੇ ਸਹੀ ਗੁਰੂ ਅੰਗਦ ਸਾਹਿਬ, ਗੁਰੂ ਨਾਨਕ, ਗੁਰੂ ਰਾਮਦਾਸ ਦੀ, ਤਨ ਅਤੇ ਮਨ ਦੇ ਰੋਗ ਤੇ ਸੋਗ ਦੋਵੇਂ ਹੀ ਕੱਟ ਦਿੰਦਾ ਹੈ। ਤੇ ਨਜ਼ਰ ਨਾ ਹੋਵੇ ਤੇ ਫਿਰ ਗੱਲ ਨਹੀਂ ਬਣਦੀ। ਤੇ ਨਜ਼ਰ ਉਹਦੇ ਤੇ ਹੋਵੇਗੀ ਜਿਹਨੂੰ ਭਰੋਸਾ ਹੈ ਹਕੀਮ ਤੇ, ਤੇ ਜਿਹਨੂੰ ਹਕੀਮ ਤੇ ਨਹੀਂ ਭਰੋਸਾ, ਲੱਖ ਰੁਪਏ ਦੀ ਦਵਾਈ ਲੈ ਲਾ, ਕਿਸੇ ਕੰਮ ਨਹੀਂ ਹੋਣੀ। ਉਹ ਕਰ ਸਕਦਾ ਹੈ। ਬਾਣੀ ਚੋਂ ਸਾਬਤ ਕਰੋ ਨਾ ਵੀ ਸਰੋਵਰਾਂ ਵਿੱਚ ਤਾਕਤ ਨਹੀਂ ਹੈ। ਬਾਣੀ ਚੋਂ ਸਾਬਤ ਕਰੋ ਵੀ ਹਰਿਮੰਦਰ ਸਾਹਿਬ ਵਿੱਚ ਤਾਕਤ ਨਹੀਂ ਹੈ। ਬਾਣੀ ਤੇ ਕਹਿੰਦੀ ਹੈ ਉਹਦੀ ਇੱਕ ਨਜ਼ਰ ਨਵੇਂ ਨਰੋਏ ਕਰ ਦਿੰਦੀ ਹੈ। ਤੇ ਮੁਸਲਮਾਨ ਵੀਰਾਂ ਨੂੰ, ਇਹਨਾਂ ਹੁਕਮਰਾਨਾਂ ਨੂੰ, ਇਹਨਾਂ ਅਫਗਾਨੀਆਂ ਨੂੰ ਭਰੋਸਾ ਹੈ ਵੀ ਮੁਰਸ਼ਦ ਇਨਕਾ ਵਲੀ ਭਇਓ ਹੈ। ਤੇ ਸਿੱਖਾ ਤੈਨੂੰ ਨਾ ਭਰੋਸਾ ਰਿਹਾ ਗੁਰੂ ਨਾਨਕ ਤੇ, ਤੈਨੂੰ ਨਾ ਗੁਰੂ ਰਾਮਦਾਸ, ਗੁਰੂ ਗੋਬਿੰਦ ਸਿੰਘ ਤੇ ਭਰੋਸਾ ਰਿਹਾ, ਅਫਗਾਨੀਆਂ ਨੂੰ ਭਰੋਸਾ ਹੈ। ਕਹਿੰਦੇ ਫਿਰ ਇਦਾਂ ਕਰੀਏ ਵੀ ਪੰਜ ਇਕੱਠੇ ਹੀ ਨਾ ਹੋਣ ਦਈਏ, ਅੰਮ੍ਰਿਤ ਕਿੱਦਾਂ ਤਿਆਰ ਕਰਨਗੇ? ਸਰੋਵਰ ਪੂਰ ਦਈਏ, ਚੁੱਭੀਆਂ ਕਿੱਥੇ ਲਾਉਣਗੇ? ਉਹੀ ਹੋਇਆ। ਅਹਿਮਦ ਸ਼ਾਹ ਦੁਰਾਨੀ, ਜਿਹਨੂੰ ਅਬਦਾਲੀ ਕਹਿੰਦੇ ਹੋ, ਇਹਦੇ ਹੁਕਮ ਵਿੱਚ ਤੈਮੂਰ ਦੁਰਾਨੀ ਜੋ ਗਵਰਨਰ ਦਾ, ਵਾਹਿਗੁਰੂ ਗਵਰਨਰ ਥਾਪਿਆ ਹੈ ਲਾਹੌਰ ਦਾ, ਸਾਰਿਆਂ ਗਵਰਨਰਾਂ ਦਾ ਗਵਰਨਰ ਥਾਪਿਆ ਗਿਆ। ਜਹਾਨ ਖਾਨ ਵਰਗਿਆਂ ਨੂੰ ਹੁਕਮ ਦਿੱਤਾ ਗਿਆ, ਹਰਮੰਦਰ ਸਾਹਿਬ ਢਹਿ ਢੇਰੀ ਕੀਤਾ ਗਿਆ, ਸਰੋਵਰ ਪਾਕ ਪੂਰ ਦਿੱਤਾ ਗਿਆ। ਬਾਬਾ ਦੀਪ ਸਿੰਘ ਦਮਦਮਾ ਸਾਹਿਬ ਦੀ ਧਰਤੀ ਤੇ ਬਾਣੀ ਲਿਖ ਰਹੇ ਸਨ, ਅਰਥ ਪੜ੍ਹਾ ਰਹੇ ਸਨ, ਖੋਟਿਓਂ ਖਰੇ ਕਰ ਰਹੇ ਸਨ ਤੇ ਦੀਨ ਦੁਨੀਆ ਦੇ ਮਾਲਕ ਦੇ ਪਾਕ ਸਰੋਵਰ ਨੂੰ ਸਤਾਰਾਂ ਸੌ ਸਤਵੰਜਾ ਦਾ ਸਮਾਂ ਸੀ, ਪੂਰ ਦਿੱਤਾ ਗਿਆ। ਜਦੋਂ ਸਰੋਵਰ ਪੂਰ ਦਿੱਤਾ ਗਿਆ, ਇਤਿਹਾਸਕਾਰਾਂ ਬੜਾ ਸੁੰਦਰ ਲਿਖਿਆ, ਕਹਿੰਦੇ ਦੀਪ ਸਿੰਘ ਸ਼ਹੀਦ ਕੀ ਗਾਥਾ ਸੁਣੋ ਉਧਾਰ, ਧਰਮ ਯੁੱਧ ਕਰ ਸਿਰ ਦਇਓ ਭਇਓ ਸ਼ਹੀਦ ਵਿਚਾਰ। ਕਹਿੰਦੇ ਗਾਥਾ ਸੁਣੋ ਉਸ ਮਹਾਪੁਰਸ਼ ਦੀ, ਖਬਰ ਪਹੁੰਚ ਗਈ ਦਮਦਮੇ। ਇੱਕ ਪੰਕਤੀ ਹੈ ਬਾਣੀ ਵਿੱਚ, ਸਤਿਗੁਰ ਮੇਰਾ ਤਾਣ ਨਿਤਾਣ।
ਗੁਰੂ ਜਿਹੜਾ ਹੈ ਨਾ, he is the power of the powerless. ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੈ, ਥਾਪੜਾ ਦੇ ਦਵੇ ਤੇ ਲੱਖਾਂ ਨਾਲ ਅੜ ਜਾਂਦੇ ਨੇ। ਅਜਾਣ ਤੁਸੀਂ ਦੱਸੋ ਵੀ ਪਝੱਤਰਾਂ ਛਿਹੱਤਰਾਂ ਵਰਿਆਂ ਦਾ ਬੁੱਢਾ, ਇਹ ਉਮਰ ਹੈ ਕਲਮ ਚਲਾਉਣ ਦੀ, ਤੇ ਜਵਾਨੀ ਐਸੀ ਉਮਰ ਹੈ ਜਦੋਂ ਖੰਡਾ ਖੜਕਾਇਆ ਜਾਂਦਾ ਹੈ। ਐ ਗੁਰੂ ਗੋਬਿੰਦ ਸਿੰਘ, ਤੇਰੇ ਥਾਪੜੇ ਦੀ ਬਦੌਲਤ ਉਸ ਮਹਾਪੁਰਸ਼ ਵਿੱਚ ਐਸੀ ਅਜ਼ਮਤ ਸੀ ਵੀ ਪਝੱਤਰਾਂ ਛਿਹੱਤਰਾਂ ਵਰਿਆਂ ਦੇ ਨੇ ਕਲਮ ਰੱਖ ਦਿੱਤੀ ਪਾਸੇ, ਅਠਾਰਾਂ ਸੇਰ ਦਾ ਪੰਦਰਾਂ ਕਿਲੋ ਦਾ ਖੰਡਾ ਲਿਆ ਚੁੱਕ ਤੇ ਲੈ ਕੇ ਸਿੰਘਾਂ ਨੂੰ ਚੱਲ ਪਿਆ ਸ਼੍ਰੀ ਦਮਦਮਾ ਸਾਹਿਬ ਤੋਂ ਸ਼੍ਰੀ ਹਰਮੰਦਰ ਸਾਹਿਬ ਵੱਲ, ਤੇ ਅਰਦਾਸ ਕਰ ਲਈ ਵੀ ਗੁਰੂ ਰਾਮਦਾਸ, ਇਹ ਜੀਵਨ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਦਿਆਂ, ਦੀਨ ਦੀ ਖਾਤਰ ਜੰਗ ਲੜਦਿਆਂ ਲੰਘਿਆ ਏ, ਤੇ ਅੱਜ ਇਹ ਸਿਰ ਤੇਰੇ ਚਰਨਾਂ ਵਿੱਚ ਭੇਟ ਹੋਵੇਗਾ। ਐਲਾਨ ਕਰ ਦਿੱਤਾ, ਅਰਦਾਸ ਹੋਈ, ਚੱਲ ਪਏ ਨੇ। ਪੰਜ ਹਜ਼ਾਰ ਦੇ ਕਰੀਬ ਸਿੰਘ ਹੋ ਗਏ, ਅੱਗੋਂ ਹਜ਼ਾਰਾਂ ਦਾ ਘੇਰਾ ਹੈ। ਜਦੋਂ ਘਮਸਾਨ ਦਾ ਯੁੱਧ ਛਿੜ ਗਿਆ ਤੇ ਇੱਕ ਜਵਾਨੀ ਦੇ ਨਸ਼ੇ ਵਿੱਚ ਚੂਰ ਜਰਨੈਲ, ਜਿਹਨੂੰ ਜਹਾਨ ਖਾਨ ਕਹਿੰਦੇ ਨੇ, ਇਹ ਬੜੇ ਨਾਮ ਇਤਿਹਾਸ ਵਿੱਚ ਇਹਨਾਂ ਦੇ ਮਿਲਦੇ ਨੇ, ਜਿਵੇਂ ਅਹਿਮਦ ਸ਼ਾਹ ਅਬਦਾਲੀ ਦੇ ਕਈ ਨਾਮ ਨੇ, ਕਿਤੇ ਅਬਦਾਲੀ ਆ ਜਾਂਦਾ, ਕਿਤੇ ਦੁਰਾਨੀ ਆ ਜਾਂਦਾ। ਜਹਾਨ ਖਾਨ ਵਰਗੇ, ਅਮਾਨ ਖਾਨ ਵਰਗੇ ਸਾਹਮਣੇ ਆ ਗਏ, ਜੰਗ ਲੜਨ ਲੱਗ ਪਏ। ਇਹਨਾਂ ਚੋਂ ਇੱਕ ਸਿਰਮੌਰ ਸੂਰਬੀਰ, ਜਿਸ ਨੂੰ ਜਮਾਲ ਖਾਨ ਵੀ ਕਹਿੰਦੇ ਨੇ, ਅਮਾਨ ਖਾਨ ਵੀ ਕਹਿੰਦੇ ਨੇ, ਬੱਤੀਆਂ ਦਾ ਤੀਹਾਂ ਬੱਤੀਆਂ ਵਰਿਆਂ ਦਾ ਜਵਾਨ ਫੌਜਾਂ ਦਾ ਜਰਨੈਲ ਕਹਿੰਦਾ, ਬਾਪੂ ਇਹ ਉਮਰ ਤੇਰੀ ਲੜਨ ਵਾਲੀ ਨਹੀਂ, ਤੇ ਜੇ ਚਾਅ ਹੈ ਨਾ ਜੰਗ ਲੜਨ ਦਾ ਤੇ ਲੋਕਾਂ ਦੇ ਪੁੱਤ ਕਿਉਂ ਮਰਵਾਉਣਾ ਹੈ? ਹਾਰ ਤੇ ਤੁਹਾਡੀ ਨਿਸ਼ਚਿਤ ਹੈ, ਇੱਥੇ ਹਜ਼ਾਰਾਂ ਦੀ ਗਿਣਤੀ, ਪੰਜ ਚਾਰ ਹਜ਼ਾਰ ਸਿੰਘ ਲੈ ਕੇ ਕੀ ਕਰ ਲਵੋਗੇ? ਇੱਥੇ ਤੀਹ ਹਜ਼ਾਰ ਫੌਜ ਦਾ ਜਰਨੈਲ ਅਮਾਨ ਖਾਨ ਹੈ, ਤੇ ਆਪਾਂ ਦੋਵੇਂ ਦੋ ਦੋ ਹੱਥ ਕਰ ਲਈਏ, ਜਿਹੜਾ ਜਿੱਤ ਗਿਆ ਜਿਹੜਾ ਜਿੱਤ ਗਿਆ ਉਹਦੀ ਫੌਜ ਦੀ ਵੀ ਫਤਿਹ, ਜਿਹੜਾ ਹਰ ਗਿਆ ਉਹਦੀ ਫੌਜ ਦੀ ਵੀ ਹਾਰ। ਤੇ ਬਾਬਾ ਦੀਪ ਸਿੰਘ ਕਹਿੰਦਾ ਵੀ ਜਿਹਦਾ ਸਾਨੂੰ ਆਸਰਾ ਹੈ ਨਾ, ਉਹਨੇ ਜ਼ਫਰਨਾਮੇ ਵਿੱਚ ਇੱਕ ਬੋਲ ਕਿਹਾ ਸੀ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾ ਵੰਦ ਬਖਸ਼ਿੰਦ ਯੋ ਐਸ਼ ਅਰਸ਼। ਗੁਰੂ ਗੋਬਿੰਦ ਸਿੰਘ ਦੇ ਬੋਲ ਸਨ, ਔਰੰਗਜ਼ੇਬ ਨਾ ਮੇਰੇ ਕੋਲ ਤੇਰੇ ਵਰਗੇ ਅਰਬੀ ਘੋੜੇ, ਨਾ ਫੌਜਾਂ, ਨਾ ਤਖਤ ਤੇ ਨਾ ਤਖਤਾਂ ਥੱਲੇ ਵਿਛਾਉਣ ਵਾਲੇ ਗਲੀਚੇ। ਤੂੰ ਫੌਜਾਂ ਹੁੰਦਿਆਂ ਵੀ ਇੱਕ ਦੇਸ਼ ਦਾ ਬਾਦਸ਼ਾਹ ਏ, ਮੇਰੇ ਕੋਲ ਕੋਈ ਫੌਜ ਨਹੀਂ, ਇੱਕ ਅਕਾਲ ਪੁਰਖ ਦਾ ਥਾਪੜਾ ਹੈ, ਮੈਂ ਲੋਕ ਪਰਲੋਕ ਦਾ ਬਾਦਸ਼ਾਹ ਹਾਂ।
ਬਾਣੀ ਦਾ ਫਰਮਾਨ ਹੈ, ਭਾਈ ਨੰਦ ਲਾਲ ਕਹਿੰਦੇ, ਬਰਦੋ ਆਲਮ ਸ਼ਾਹਾ ਗੁਰੂ ਗੋਬਿੰਦ ਸਿੰਘ, ਦੋਹਾਂ ਆਲਮਾਂ ਦਾ ਬਾਦਸ਼ਾਹ ਹੈ ਗੁਰੂ ਗੋਬਿੰਦ ਸਿੰਘ। ਉਸ ਬਾਦਸ਼ਾਹ ਦਾ ਸਾਨੂੰ ਥਾਪੜਾ ਏ, ਸਾਨੂੰ ਜਿਸ ਦਾ ਥਾਪੜਾ ਏ ਉਹਦੀ ਬਾਬਤ ਬਾਣੀ ਵਿੱਚ ਲਿਖਿਆ ਹੈ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਜਿਨ੍ਹਾਂ ਦਾ ਰਾਜਾ ਨਾ ਹਾਰੇ ਉਹਨਾਂ ਦੀਆਂ ਫੌਜਾਂ ਨਹੀਂ ਹਾਰਦੀਆਂ। ਅੱਜ ਮਿੱਟੀ ਵਿੱਚ ਮਿਲਾਵੇਗਾ ਏ ਬਾਪੂ ਤੇਰੀਆਂ ਫੌਜਾਂ ਨੂੰ। ਸਾਹਮਣੇ ਹੋ ਗਿਆ ਅਮਾਨ ਖਾਨ ਦੇ, ਸਾਹਮਣੇ ਹੋ ਗਿਆ ਉਸ ਜਮਾਲ ਖਾਨ ਦੇ। ਤੇ ਜਦੋਂ ਸਾਹਮਣੇ ਹੋਇਆ ਘਮਸਾਨ ਦਾ ਯੁੱਧ ਛਿੜਿਆ, ਤਹਾਂ ਅਮਾਨ ਖਾਨ ਹੂੰ ਸਰਦਾਰ ਪਾਉ ਰੁੱਪ ਕੈ, ਲਰਿਓ ਮਹਾਨ ਦੀਪ ਸਿੰਘ ਸੰਗ ਭੂਰ ਕੁੱਪ ਕੈ। ਗੁੱਸੇ ਵਿੱਚ ਵੀਰ ਰਸ ਵਿੱਚ ਆ ਕੇ ਬਾਬਾ ਦੀਪ ਸਿੰਘ ਸਾਹਮਣੇ ਅੜ ਗਿਆ। ਕਿੱਥੇ ਛਿਹੱਤਰਾਂ ਪਝੱਤਰਾਂ ਵਰਿਆਂ ਦਾ ਬਾਪੂ, ਕਿੱਥੇ ਬੱਤੀਆਂ ਵਰਿਆਂ ਦਾ ਜਰਨੈਲ। ਘਮਸਾਨ ਦਾ ਯੁੱਧ ਹੋਇਆ, ਸਾਂਝੇ ਵਾਰ ਗਏ ਚੱਲ, ਦੋਵਾਂ ਦੇ ਸਿਰ ਧੜ ਨਾਲੋਂ ਜੁਦਾ ਹੋ ਗਏ। ਧੜ ਕਿਤੇ ਪਿਆ ਤੇ ਸਿਰ ਕਿਤੇ ਪਿਆ। ਔਰ ਇਤਿਹਾਸਕਾਰਾਂ ਨੇ ਬੜਾ ਚਿੱਤਰਣ ਸੁੰਦਰ ਚਿੱਤਰਿਆ, ਕਹਿੰਦੇ ਕਿਸੇ ਤੂਫਾਨ ਦੇ ਵੇਗ ਨਾਲੋਂ ਤੇਗ ਤਲਵਾਰ ਚੱਲ ਰਹੀ ਸੀ ਇਹਨਾਂ ਦੋਵਾਂ ਦੀ, ਔਰ ਇੰਨੇ ਵੇਗ ਨਾਲ ਚੱਲੀ ਜਿਵੇਂ ਬਿਜਲੀ ਚਮਕਦੀ ਤੇ ਦਿਖਦੀ ਹੈ। ਜਦੋਂ ਕਿਸੇ ਤੇ ਪੈ ਜਾਵੇ, ਢਹਿ ਢੇਰੀ ਕਰ ਜਾਵੇ ਤੇ ਉਹਦਾ ਵਜੂਦ ਨਹੀਂ ਲੱਭਦਾ। ਕਿਸੇ ਬਿਜਲੀ ਦੀ ਰਫ਼ਤਾਰ ਨੂੰ ਮਾਤ ਪਾਉਣ ਵਾਲੀਆਂ ਦੋਵਾਂ ਦੀਆਂ ਤਲਵਾਰਾਂ ਚੱਲੀਆਂ। ਵਾਰ ਹੁੰਦਾ ਤੇ ਕੋਈ ਤੱਕ ਨਹੀਂ ਸਕਿਆ, ਪਰ ਧੜ ਨਾਲੋਂ ਸਿਰ ਜੁਦਾ ਹੁੰਦੇ ਸਭ ਨੇ ਤੱਕ ਲਏ ਨੇ। ਚਲੀ ਤੇਗ ਅਤ ਬੇਗ ਸੈ ਦੋਹੂੰ ਕੇਰ ਬਲਵਾਰ, ਉਤਰ ਗਏ ਸਿਰ ਦੋਹੂੰ ਕੇ ਪਰਸ ਪਰੈ ਇਕਸਾਰ। ਦੋਵਾਂ ਦੇ ਸਿਰ ਗਏ ਲਹਿ। ਇਤਿਹਾਸ ਦੇ ਬੋਲ ਨੇ। ਜਦੋਂ ਸਿਰ ਲਹਿ ਗਏ ਨਾ, ਹੁਣ ਬਾਬਾ ਦੀਪ ਸਿੰਘ ਨੇ ਤੇ ਪ੍ਰਣ ਕੀਤਾ ਸੀ ਵੀ ਸਿਰ ਦੇਣਾ ਹੈ ਗੁਰੂ ਰਾਮਦਾਸ ਦੇ ਦਰ ਤੇ, ਇੱਥੋਂ ਦੋ ਤਿੰਨ ਕੋਹ ਦੂਰ ਹੈ ਔਰ ਜਿੱਥੇ ਅੱਜ ਕੱਲ੍ਹ ਟਾਹਲਾ ਸਾਹਿਬ ਹੈ, ਸਿਰ ਤੇ ਦੇਣਾ ਹੈ ਗੁਰੂ ਦੇ ਦਰ ਤੇ ਜਾ ਕੇ। ਤੇ ਗੁਰੂ ਗੋਬਿੰਦ ਸਿੰਘ ਦਾ ਵੀ ਹੁਕਮ ਸੀ, ਤੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇਗੀ, ਤੇਰਾ ਪ੍ਰਣ ਤੇਰੀ ਅਰਦਾਸ ਕੱਟਣ ਵਾਲਾ ਕੋਈ ਪੈਦਾ ਨਹੀਂ ਹੋਇਆ, ਸਿਰ ਭਾਵੇਂ ਤੇਰਾ ਕੱਟਿਆ ਜਾਵੇ। ਇਹ ਤੇ ਬਚਨ ਪੂਰਾ ਹੀ ਨਾ ਹੋਇਆ। ਤੇ ਸ਼ੰਕਾ ਆਈ ਜਾਂਦਾ ਨਾ, ਢਿਗਤੈ ਏਕ ਪਿੱਖ ਸਿੰਘ ਕਹਿਓ, ਪਰਨ ਤੁਹਾਰ ਦੀਪ ਸਿੰਘ ਰਹਿਓ। ਕੋਲੋਂ ਇੱਕ ਸਿੰਘ ਬੋਲਿਆ, ਉਹ ਕਹਿੰਦਾ ਵੀ ਬਾਬਾ ਦੀਪ ਸਿੰਘਾ ਗੁਰਪੁਰ ਜਾਏ ਸੀਸ ਤੈ ਦੈ ਹੈ, ਗੁਰਪੁਰ ਜਾਏ ਸੀਸ ਤੈ ਦੈ ਹੈ, ਸੋ ਤੋ ਦੋਏ ਕੋਸ ਇਸ ਠਾਏ ਹੈ। ਉਹ ਤੇ ਦੋ ਕੋਹ ਦੂਰ ਆ, ਤੂੰ ਕਹਿੰਦਾ ਸੀ ਉੱਥੇ ਜਾ ਕੇ ਸਿਰ ਦੇਣਾ ਹੈ।
ਸੁਣ ਸਿੰਘ ਜੀ ਨਿਜ ਪਰਨ ਸੰਭਾਰਾ, ਸੁਣ ਸਿੰਘ ਜੀ ਨਿਜ ਪਰਨ ਸੰਭਾਰਾ, ਨਿਜ ਸਿਰ ਬਾਮ ਹਾਥ ਨਿਜ ਧਾਰਾ। ਓ ਬਾਬਾ ਦੀਪ ਸਿੰਘ ਦਾ ਧੜ ਉੱਠਿਆ ਏ ਬੋਲ ਸੁਣ ਕੇ, ਖੱਬੇ ਹੱਥ ਦੇ ਉੱਤੇ ਸਿਰ ਰੱਖ ਲਿਆ, ਦਾਹਿਨੇ ਹੱਥ ਤੇਗ ਖਰ ਧਾਰਾ। ਉਹ ਤਿੱਖੀ ਜਿਹੀ ਤੇਗ ਖੰਡਾ ਉਹਨੇ ਸੱਜੇ ਹੱਥ ਫੜ ਲਿਆ। ਇਤਿਹਾਸਕਾਰ ਲਿਖਦੇ ਨੇ ਖੱਬੇ ਹੱਥ ਸੀਸ ਤੇ ਸੱਜੇ ਖੰਡਾ ਫੜ ਲਿਆ। ਪੁੱਛਿਓ ਕਿੰਨਾ ਕੁ ਭਾਰਾ ਸੀ ਉਹ। ਇੱਥੇ ਪਝੱਤਰਾਂ ਵਰਿਆਂ ਦੇ ਬਾਪੂ ਕੋ ਪਾਣੀ ਦਾ ਜੱਗ ਨਹੀਂ ਚੁੱਕਿਆ ਜਾਂਦਾ ਮੇਜ਼ ਤੋਂ, ਜੇ ਪੀਣਾ ਹੋਵੇ ਤੇ। ਪੋਤਰਿਆਂ ਦੋਹਤਰਿਆਂ ਨੂੰ ਆਵਾਜ਼ ਦੇਣੀ ਪੈਂਦੀ ਹੈ, ਬਰਕਤ ਨਹੀਂ ਰਹਿੰਦੀ ਸਰੀਰ ਵਿੱਚ। ਕਹਿੰਦੇ ਸੱਜੇ ਹੱਥ ਖੰਡਾ ਚੁੱਕਿਆ, ਦਾਹਿਨੇ ਹੱਥ ਤੇਗ ਖਰ ਧਾਰਾ, ਵਜਨ ਜਾਹੇ ਥਾ ਸੇਰ ਅਠਾਰਾਂ, ਅਠਾਰਾਂ ਸੇਰ ਦਾ ਖੰਡਾ ਲਿਆ ਚੁੱਕ, ਮਾਰੋ ਮਾਰ ਕਰਦਾ ਵਧਿਆ। ਅਚਰਜਤਾ ਵਿੱਚ ਜਹਾਨ ਲੈ ਗਿਆ। ਜੰਗ ਬੜੇ ਹੋਏ ਨੇ, ਬੜੇ ਸੂਰਬੀਰਾਂ ਨੇ ਜੰਗ ਲੜੇ ਨੇ, ਸ਼ਹਾਦਤਾਂ ਪਾਈਆਂ ਨੇ। ਇਹਦੇ ਵਰਗਾ ਇਹਦੇ ਵਰਗਾ ਸੂਰਬੀਰ ਕਦੇ ਡਿੱਠਾ ਨਹੀਂ ਹੈ ਦੁਨੀਆ ਦੇ ਕਿਸੇ ਇਤਿਹਾਸ ਅੰਦਰ। ਖੱਬੇ ਹੱਥ ਸਿਰ ਤੇ ਸੱਜੇ ਹੱਥ ਖੰਡਾ ਲੈ ਕੇ ਧੜ ਚੱਲਿਆ ਜਾ ਰਿਹਾ। ਤੇ ਮੈਂ ਸਮਝਾਂ ਵੀ ਇਦਾਂ ਦਾ ਅੱਗੇ ਕੋਈ ਸੂਰਬੀਰ ਕਿਸੇ ਧਰਮ ਵਿੱਚ ਪੈਦਾ ਕਿਉਂ ਨਾ ਹੋਇਆ। ਤੇ ਫਿਰ ਖਿਆਲ ਇਹ ਆਉਂਦਾ ਹੈ ਵੀ ਕਿਸੇ ਧਰਮ ਵਿੱਚ ਗੁਰੂ ਗੋਬਿੰਦ ਸਿੰਘ ਵਰਗਾ ਮੁਰਸ਼ਿਦ ਵੀ ਤੇ ਨਹੀਂ ਨਾ ਪੈਦਾ ਹੋਇਆ। ਉਹਦੇ ਥਾਪੜੇ ਤੋਂ ਬਿਨਾਂ ਸਭ ਮਿੱਟੀ ਹੈ ਇੱਥੇ। ਤੇ ਬਾਣੀ ਦਾ ਫਰਮਾਨ ਹੈ ਕਿਤ ਮੁਖ ਗੁਰ ਸਾਲਾਹੀਐ ਕਰਨ ਕਾਰਨ ਸਮਰੱਥ, ਕੀ ਸਲੌਤਾ ਕਰਾਂ ਗੁਰੂ ਦੀ, ਗੁਰੂ ਜੋ ਚਾਹੇ ਕਰਵਾ ਸਕਦਾ ਹੈ, ਆਪ ਅਸੀਂ ਕੁਝ ਨਹੀਂ ਕਰ ਸਕਦੇ। ਬਾਬਾ ਚੱਲ ਪਿਆ, ਤੁਰਕ ਦੌੜ ਉੱਠੇ, ਅਫਗਾਨੀ ਦੌੜ ਉੱਠੇ, ਜਰਨੈਲਾਂ ਨੇ ਆਵਾਜ਼ ਦੇ ਦੇ ਕੇ ਸੱਦਿਆ ਵੀ ਜੰਗ ਕਿਉਂ ਨਹੀਂ ਲੜਦੇ? ਤੇ ਤੁਰਕ ਅਫਗਾਨੀ ਕਹਿੰਦੇ ਨੇ ਤਨਖਾਹ ਮਿਲਦੀ ਹੈ ਸਿੰਘਾਂ ਨਾਲ ਲੜਨ ਦੀ, ਧੜਾਂ ਨਾਲ ਲੜਨ ਦੀ ਤੇ ਤਨਖਾਹ ਕੋਈ ਨਹੀਂ ਮਿਲਦੀ ਸਾਨੂੰ, ਧੜਾਂ ਨਾਲ ਲੜਿਆ ਨਹੀਂ ਜਾ ਸਕਦਾ। ਸੂਰਮੇ ਦਾ ਅਖੀਰ ਮੌਤ ਹੈ, ਸ਼ਹੀਦੀ ਹੈ, ਤੇ ਸ਼ਹੀਦ ਹੋ ਕੇ ਫਿਰ ਉੱਠ ਪੈਂਦੇ ਨੇ। ਇਹਨਾਂ ਨਾਲ ਕੋਈ ਕਿੱਦਾਂ ਲੜੇਗਾ? ਇਹ ਅਫਗਾਨ ਮੰਨਦੇ ਸਨ, ਇਹ ਸਮੁੱਚੀ ਕਾਇਨਾਤ ਮੰਨਦੀ ਹੈ, ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਮੋਹਰ ਹੈ। ਜਿੱਥੇ ਸਾਡੇ ਕੋਲ ਇਤਿਹਾਸ ਚੋਂ ਐਸੇ ਬੋਲ ਪਏ ਨੇ, ਉੱਥੇ ਇਤਿਹਾਸ ਨੂੰ ਪਰਖਣ ਲਈ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਵੀ ਮੌਜੂਦ ਹੈ। ਜਾਂ ਤੇ ਬਾਣੀ ਧਿਆਨ ਨਾਲ ਨਹੀਂ ਪੜ੍ਹੀ ਤੇ ਜਾਂ ਜਾਣ ਬੁੱਝ ਕੇ ਨਿੰਦਕ ਦਾ ਕੰਮ ਹੈ, ਨਿੰਦਾ ਹੀ ਕਰੀ ਜਾਣੀ। ਅਖੇ ਜੀ ਨਾ, ਮਾੜਾ ਜਿਹਾ ਫੱਟ ਲੱਗਾ ਸੀ ਧੌਣ ਤੇ, ਤੇ ਆਸਰਾ ਦੇ ਕੇ ਸ਼ਾਹ ਰਗ ਤੇ ਫੱਟ ਲੱਗਾ, ਮਾੜਾ ਜਿਹਾ ਆਸਰਾ ਦੇ ਕੇ ਤੇ ਬਾਬਾ ਦੀਪ ਸਿੰਘ ਚੱਲ ਪਿਆ। ਤੇ ਕਈ ਵਾਰ ਦਾਸ ਪੁੱਛ ਹੀ ਲੈਂਦਾ ਹੁੰਦਾ ਵੀ ਲਿਆ ਤੇਰੇ ਥੋੜਾ ਜਿਹਾ ਫੱਟ ਨਾ ਲਾ ਲਈਏ, ਤੂੰ ਚੱਲ ਕੇ ਵਿਖਾ ਖਾਂ ਇੱਕ ਕਦਮ, ਉਹ ਤੇ ਦੋ ਕੂ ਚਲਿਆ ਗਿਆ।
ਸਾਕਤ ਦਾ ਕੰਮ ਹੈ ਭਾਵਨਾ ਖਤਮ ਕਰਨੀ, ਤੇ ਧਰਮ ਟਿਕਿਆ ਹੀ ਸ਼ਰਧਾ ਤੇ ਹੈ। ਤੇ ਗੁਰੂ ਗ੍ਰੰਥ ਸਾਹਿਬ ਨੇ ਇੱਕ ਬੋਲ ਕਹਿ ਕੇ ਹੀ ਫਤਿਹ ਬੁਲਾ ਦਿੱਤੀ ਹੈ ਵੀ ਕਿਤ ਮੁਖ ਗੁਰ ਸਾਲਾਹੀਐ ਕਰਨ ਕਾਰਨ ਸਮਰਾਥੋ ਸਮਰੱਥ ਹੈ, ਜੋ ਚਾਹੇ ਕਰ ਸਕਦਾ। ਰੋਜ਼ ਤੇ ਪੜ੍ਹਦੇ ਹੋ, ਪ੍ਰਭ ਭਾਵੈ ਬਿਨ ਸਾਸ ਤੇ ਰਾਖੇ ਮਾਰ, ਆਪੇ ਜੀਵਾਲ ਦਾ ਅੰਤਰ ਬਾਹਰ ਸਾਥ। ਇੱਕ ਹੋਰ ਪੰਕਤੀ ਹੈ, ਮਿਰਤਕ ਕਉ ਪਾਇਓ ਤਨ ਸਾਸਾ ਬਿਸ਼ਰ ਤਾਨ ਮਿਲਾਇਆ। ਆਖਣ ਲੱਗੇ ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਪੂਰੈ ਗੁਰ ਕੀ ਦੇਖ ਵਡਾਈ, ਤਾਂ ਕੀ ਕੀਮਤ ਕਹਿਣ ਨਾ ਜਾਈ। ਹੁਣ ਇੱਥੇ ਅਰਥ ਸਮਝਿਓ, ਮਿਰਤਕ ਕੋ ਪਾਇਓ ਤਨ ਸਾਸਾ। ਸਾਕਤ ਇਹਦੇ ਅਰਥ ਇਉਂ ਕਰਦਾ, ਸਾਕਤ ਇਸ ਲਈ ਕਵਾਂਗਾ ਸਟੇਜ ਗੁਰੂ ਦੀ ਤੇ ਬਹਿੰਦਾ, ਢਿੱਡ ਸੰਗਤ ਦੀ ਮਾਇਆ ਨਾਲ ਪਲਦਾ ਇਹਦਾ, ਤੇ ਗੁਰੂ ਦੇ ਹੀ ਸਿਧਾਂਤ ਨੂੰ ਤੇ ਕਰਾਮਾਤ ਨੂੰ ਕੱਟੀ ਜਾ ਰਿਹਾ ਵੀ ਨਹੀਂ ਇਦਾਂ ਕਿਦਾਂ ਕੋਈ ਲੜ ਸਕਦਾ ਹੈ। ਕੋਈ ਨਹੀਂ ਲੜ ਸਕਦਾ, ਪਰ ਜੇ ਮੁਰਸ਼ਿਦ ਗੁਰੂ ਗੋਬਿੰਦ ਸਿੰਘ ਹੋਵੇ ਤੇ ਫਿਰ ਲੜਿਆ ਜਾ ਸਕਦਾ ਹੈ। ਜੇ ਥਾਪੜਾ ਗੁਰੂ ਗੋਬਿੰਦ ਸਿੰਘ ਦਾ ਹੋਵੇ ਤੇ ਇੱਥੇ ਹਾਥੀ ਢੈਂਦੇ ਵੇਖੇ ਨੇ ਬਚਿੱਤਰ ਸਿੰਘ ਹੁਣਾਂ, ਇੱਥੇ ਰੌਸ਼ਨ ਸਿੰਘ ਵਰਗਿਆਂ ਹੱਥਾਂ ਨਾਲ ਸ਼ੇਰ ਚੀਰੇ ਹੋਏ ਨੇ, ਹਰੀ ਸਿੰਘ ਨਲੂਏ ਵਰਗਿਆਂ ਸ਼ੇਰ ਚੀਰੇ ਨੇ। ਜੇ ਥਾਪੜਾ ਹੋਵੇ ਤੇ ਲੱਖਾਂ ਨੂੰ ਗਿੱਦੜਾਂ ਦੀਆਂ ਡਾਰਾਂ ਵਾਂਗੂ ਖਾਲਸਾ ਉਡਾਉਂਦਾ ਰਿਹਾ ਹੈ। ਜੇ ਗੁਰੂ ਗੁਰੂ ਗੋਬਿੰਦ ਹੋਵੇ, ਸਤਿਗੁਰ ਮੇਰਾ ਤਾਣ ਨਿਤਾਣ, ਨਿਤਾਣਿਆਂ ਨੂੰ ਤਾਣ ਦੇਣ ਵਾਲਾ। ਇਹ ਅਰਥ ਕਰਦੇ ਨੇ ਜੀ ਇਹ ਮਿਰਤਕ ਕੋ ਪਾਇਓ ਤਨ ਸਾਸਾ। ਅਖੇ ਜੀ ਵਿਕਾਰਾਂ ਵਿੱਚ ਮਨ ਮਰ ਗਿਆ ਤੇ ਗੁਰੂ ਦੀ ਬਾਣੀ ਦੇ ਸਦਕਾ ਮਨ ਪ੍ਰਫੁੱਲਤ ਹੋ ਗਿਆ, ਅਧਿਆਤਮਕ ਪੱਖ ਉਜਾਗਰ ਹੋ ਗਿਆ। ਅਖੇ ਜੀ ਇਹਨੂੰ ਕਹਿੰਦੇ ਨੇ ਮਿਰਤਕ ਕੋ ਸੁਰਜੀਤ ਹੋ ਜਾਣਾ। ਇਹ ਹੈ ਅੰਤਰਮੁਖੀ ਅਰਥ। ਤੇ ਬਾਹਰਮੁਖੀ ਅਰਥ ਬਾਣੀ 'ਚ ਕਿਤੇ ਲਿਖਿਆ ਵੀ ਕੱਟਿਆ, ਕਿਤੇ ਲਿਖਿਆ ਵੀ ਬਾਣੀ ਅੰਤਰਮੁਖੀ ਚੱਲਦੀ ਹੈ, ਬਾਹਰਮੁਖੀ ਨਹੀਂ। ਜੇ ਬਾਣੀ ਅੰਤਰਮੁਖੀ ਹੈ ਤੇ ਇਹਦੇ ਕੀ ਅਰਥ ਕਰੋਗੇ? ਸੁਲਹੀ ਤੇ ਨਾਰਾਇਣ ਰਾਗ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾ ਪਾਕ, ਕਾੜ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ, ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ, ਪੁੱਤਰ ਮੀਤ ਧਨ ਕਿਛੂ ਨਾ ਰਹਿਓ, ਛੋੜ ਗਿਆ ਸਭ ਭਾਈ ਸਾਕ, ਕਹੋ ਨਾਨਕ ਤਿਸ ਪ੍ਰਭ ਬਲਿਹਾਰੇ, ਜਨ ਜਨ ਕਾ ਕੀਨੋ ਪੂਰਨ ਵਾਕ। ਸੁਲਹੀ ਕੌਣ ਸੀ? ਜਹਾਂਗੀਰ ਦਾ ਜਰਨੈਲ ਸੀ। ਗੁਰੂ ਕੇ ਗੁਰੂ ਅਰਜਨ ਸਾਹਿਬ ਕੇ ਬੋਲਾਂ ਨਾਲ ਮਰਿਆ ਸੀ, ਬਚਨ ਨਾਲ ਮਰਿਆ ਸੀ। ਬਾਣੀ ਅੰਤਰਮੁਖੀ ਵੀ ਹੈ ਤੇ ਬਾਹਰਮੁਖੀ ਵੀ ਹੈ। ਤੇ ਇੱਕ ਹੋਰ ਗੱਲ ਦੱਸਾਂ, ਮਨ ਨੂੰ ਲੋੜ ਨਹੀਂ ਹੁੰਦੀ ਸਾਹਾਂ ਦੀ, ਸਾਹਾਂ ਦੀ ਲੋੜ ਤਨ ਨੂੰ ਹੁੰਦੀ ਹੈ। ਤਨ ਨਾ ਵੀ ਰਵੇ ਤੇ ਮਨ ਨਹੀਂ ਜੇ ਮਰਦਾ, ਸਰੀਰ ਅਗਲਾ ਮਿਲ ਜਾਂਦਾ।
ਤੇ ਸਾਫ਼ ਲਿਖਿਆ ਹੈ, ਕਿਉਂ ਅਰਥ ਦਾ ਅਨਰਥ ਕਰਦੇ ਪਏ ਨੇ? ਮਿਰਤਕ ਕੋ ਪਾਇਓ ਤਨ ਸਾਸਾ ਹੈ, ਮਨ ਸਾਸਾ ਨਹੀਂ ਹੈ। ਮੁਰਦਿਆਂ ਨੂੰ ਸੁਰਜੀਤ ਕਰ ਦੇਣਾ ਇਹ ਗੁਰੂ ਦੀ ਤਾਕਤ ਆ। He infuses the breath into the dead bodies. ਮੁਰਦਿਆਂ ਨੂੰ, ਬੜੇ ਬੜੇ ਪ੍ਰੋਫੈਸਰ ਇੰਗਲਿਸ਼ ਦੇ ਵੀ ਇਹੀ ਅਰਥ ਕਰਦੇ ਨੇ, ਮੁਰਦਿਆਂ ਨੂੰ ਸਾਹ ਪਾ ਕੇ ਸੁਰਜੀਤ ਕਰ ਦੇਣਾ ਇਹ ਕਿਹਦੀ ਤਾਕਤ ਹੈ? ਪੂਰੇ ਗੁਰ ਕੀ ਦੇਖ ਵਡਾਈ ਤਾਂ ਕੀ ਕੀਮਤ ਕਹਿ ਨਾ ਜਾਈ। ਬਾਬਾ ਦੀਪ ਸਿੰਘ ਦੀ ਸਾਖੀ ਨੂੰ ਕੱਟਣ ਵਾਲਿਆ, ਗੁਰੂ ਗ੍ਰੰਥ ਸਾਹਿਬ ਵਿੱਚੋਂ ਪੰਕਤੀ ਲੈ ਕੇ ਕੱਟ ਕੇ ਦਿਖਾ ਵੀ ਮੁਰਦਿਆਂ ਨੂੰ ਪੱਬਾਂ ਤੇ ਨਹੀਂ ਖੜਾ ਕਰ ਸਕਦਾ ਗੁਰੂ। ਤੇ ਜੇ ਤੇਰੇ ਮਨ ਦਾ ਵਲਵਲਾ ਵੀ ਨਾ ਮੁਰਦੇ ਕਿਦਾਂ ਲੜ ਸਕਦੇ ਨੇ, ਤੇ ਤੇਰੇ ਮਨ ਦੇ ਵਲਵਲੇ ਨੂੰ ਅਸੀਂ ਕੀ ਸਮਝਦੇ ਆਂ? ਸਾਡੇ ਲਈ ਤੇ ਸਭ ਤੋਂ ਮਹਾਨਤਾ ਇਸ ਦੀ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ। ਉਹ ਸੀਸ ਤਲੀ ਤੇ ਰੱਖ ਕੇ ਚੱਲ ਪਿਆ। ਤੇ ਚਲਾਉਣ ਵਾਲਾ ਕੌਣ ਸੀ? ਗੁਰ ਕਰਤਾ ਗੁਰ ਕਰਨ ਹਾਰ, ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ। ਗੁਰੂ ਤੋਂ ਕੁਝ ਬਾਹਰ ਨਹੀਂ ਹੈ। ਮਾਰੋ ਮਾਰ ਕਰਦਾ ਅਫਗਾਨਾਂ ਦੇ ਸਿਰ ਲਾਹੁੰਦਾ ਬਾਪੂ ਹਰਮੰਦਰ ਸਾਹਿਬ ਪਹੁੰਚਿਆ, ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸੀਸ ਰੱਖ ਦਿੱਤਾ। ਕਈ ਇਤਿਹਾਸ ਸੁਣਾਉਣਗੇ ਕਿ ਚਲਾ ਕੇ ਸਿਰ ਮਾਰਿਆ, ਹੱਦ ਹੋਈ ਪਈ ਹੈ। ਆਪਣੇ ਬਾਪੂ ਦੀ ਗੋਦ ਵਿੱਚ ਨਤਮਸਤਕ ਹੋਣ ਗਿਆ ਹੈ, ਤੇ ਜਿਹਦਾ ਸਾਰਾ ਜੀਵਨ ਸਿਰ ਝੁਕਾ ਕੇ ਲੰਘਿਆ ਹੋਵੇ ਤੇ ਉਹ ਚਲਾ ਕੇ ਸਿਰ ਮਾਰੇਗਾ ਜਾਂ ਜਾਂਦਿਆਂ ਹੀ ਡਿੱਗ ਪਵੇਗਾ। ਜਿਹੜਾ ਦੋ ਕੋਹ ਬਿਨਾਂ ਧੜ ਬਿਨਾਂ ਸਿਰ ਚੱਲ ਸਕਦਾ ਹੈ, ਨਾ ਸਿਰ ਧੜ ਨਾਲ ਹੈ ਨਾ ਧੜ ਸਿਰ ਨਾਲ ਹੈ, ਉਹਨੂੰ ਕੀ ਕਾਹਲੀ ਪੈ ਗਈ ਵੀ ਸਿਰ ਚਲਾ ਕੇ ਮਾਰਨ ਦੀ ਜਾਂ ਡਿੱਗਣ ਦੀ ਜਾ ਕੇ। ਉਸ ਬਾਪੂ ਨੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸੀਸ ਰੱਖਿਆ ਤੇ ਕਹਿ ਦਿੱਤਾ, ਸਤਿਗੁਰ ਆ ਗਏ ਸੀਸ ਭੇਟ ਦਿਓ। ਬਾਪੂ ਦੇ ਅੱਗੇ ਸਿਰ ਝੁਕਾ ਦਿੱਤਾ, ਗੁਰੂ ਨਾਨਕ ਦੇ ਬੋਲਾਂ ਨੂੰ ਪ੍ਰੈਕਟੀਕਲੀ ਕਰਕੇ ਦਰਸਾ ਦਿੱਤਾ, ਜਿਉ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸੀਸ ਰੱਖਿਆ, ਨਤਮਸਤਕ ਹੋਏ ਔਰ ਸਦਾ ਦੇ ਲਈ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਗੋਦ ਵਿੱਚ ਜਾ ਬਿਰਾਜੇ, ਕਿਉਂਕਿ ਉਹਨਾਂ ਨੇ ਕਿਹਾ ਸੀ, ਪਹਿਲਾ ਮਰਨ ਕਬੂਲ ਜੀਵਨ ਕੀ ਛੜਿਆਸ, ਹੋ ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੈ। ਤੇ ਜਿੰਨੀਆਂ ਵੀ ਸੰਗਤਾਂ ਅੱਜ ਗੁਰੂ ਰਾਮਦਾਸ ਦੇ ਦੀਦਾਰੇ ਕਰਦੀਆਂ ਨੇ, ਗੁਰੂ ਕੇ ਲਖਤੇ ਜਿਗਰ ਬਾਬਾ ਦੀਪ ਸਿੰਘ ਅੱਗੇ ਵੀ ਉਨੀਆਂ ਹੀ ਸੰਗਤਾਂ ਉੱਥੇ ਝੁਕਦੀਆਂ ਨੇ। ਬਾਪ ਦੀ ਵਡਿਆਈ ਕੀ ਹੈ? ਔਲਾਦ ਦੀ ਵਡਿਆਈ। ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ, ਉਹ ਆਪਣੇ ਪਿਆਰਿਆਂ ਦੀ ਆਪ ਵਡਿਆਈ ਕਰਵਾਉਂਦਾ ਹੈ। ਇਹ ਬੋਲ ਕਹਿ ਕੇ ਫਤਿਹ ਬੁਲਾਵਾਂ। ਬਾਬਾ ਦੀਪ ਸਿੰਘ ਉਹ ਮਹਾਪੁਰਸ਼ ਸੀ ਕਬੀਰ, ਜਿਸ ਮਰਨੇ ਤੇ ਜਗ ਡਰੈ ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾ ਨੰਦ ਸ਼ਾਹ।